ਸ਼ੂਗਰ ਮਿੱਲ ਪੁਲ ਤੇ ਜਿਹੜਾ ਹਾਦਸਾ ਵਾਪਰਿਆ ਵਾ, ਮੌਕੇ ਤੇ ਕਹਿੰਦੇ ਦੱਸਣ ਦੇ ਮੁਤਾਬਕ ਲੋਕਾਂ ਦੇ ਵੀ ਜਿਹੜਾ ਆਟੋ ਦਾ ਟਾਇਰ ਕਹਿੰਦੇ ਖੁੱਲ ਗਿਆ ਤੇ ਜਿਹਦੇ ਨਾਲ ਸਵਾਰੀਆਂ ਸਾਰੀਆਂ ਜ਼ਖਮੀ ਹੋ ਗਈਆਂ। ਇਹ ਆਪਣੇ ਟ੍ਰੈਫਿਕ ਦੇ ਵਿੱਚ ਰਹਿ ਚੁੱਕੇ ਨੇ ASI ਸਾਹਿਬ ਆਪਣੇ ਸੋਹਣ ਜੀ ਆ, ਇਸ ਟਾਈਮ ਜਿਹੜੇ ਰਿਟਾਇਰਮੈਂਟ ਲੈ ਚੁੱਕੇ ਆ ਤੇ ਉਹਨਾਂ ਦੀ ਗੱਡੀ ਇਹ ਮੌਕੇ ਤੋਂ ਲੈ ਕੇ ਆਏ ਸਵਾਰੀਆਂ ਨੂੰ। ਤੇ ਆਟੋ ਚਾਲਕ ਜਿਹੜੇ ਆ ਸਾਰੇ ਨਾਲ ਮੌਕੇ ਤੇ ਪਹੁੰਚੇ ਹੋਏ ਆ। ਫੇਰ ਵੀ ਆਪਾਂ ਧੰਨਵਾਦ ਕਰਦੇ ਆ ਵੀ ਜਿਹੜਾ ਮੌਕੇ ਤੇ ਇਹ ਫਟਾਫਟ ਲੈ ਆਏ ਆ ਤੇ ਸਾਰੀਆਂ ਸਵਾਰੀਆਂ ਜਿਹੜੀਆਂ ਠੀਕ ਠਾਕ ਆ। ਤੇ ਆਪਾਂ ਧੰਨਵਾਦ ਕਰਦੇ ਆ ASI ਸਾਹਿਬ ਦਾ ਜਿਹੜੇ ਮੌਕੇ ਤੋਂ ਲੈ ਕੇ ਆਏ ਇਹਨਾਂ ਨੂੰ ਆਪਣੀ ਗੱਡੀ 'ਚ ਪਾ ਕੇ, ਆਪਣਾ ਕੰਮ ਛੱਡ ਕੇ। ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਂ ਗੁਰਪ੍ਰੀਤ ਸਿੰਘ ਹੈ ਜੀ।
ਭਾਜੀ, ਜਿਹੜੇ ਆ ਲੈ ਕੇ ਆਏ ਹਸਪਤਾਲ ਦੇ ਵਿੱਚ ਪੇਸ਼ੈਂਟ ਲੈ ਕੇ ਆਏ ਆ, ਕੀ ਮਾਮਲਾ ਜੀ ਸਾਰਾ?
ਮਾਮਲਾ ਇਦਾਂ ਨਾ ਐਕਸੀਡੈਂਟ ਹੋ ਗਿਆ ਸੀ ਤੇ ਆਟੋ ਦਾ ਟਾਇਰ ਖੁੱਲ ਗਿਆ ਸੀਗਾ ਤੇ ਉੱਥੇ ਜ਼ਿਆਦਾ ਸੱਟਾਂ ਲੱਗ ਗਈਆਂ ਕਰਕੇ ਲੈ ਕੇ ਆਏ, ਐਂਬੂਲੈਂਸ ਟਾਈਮ ਤਾਂ ਪਹੁੰਚੀ ਨਹੀਂ ਤੇ ਫਿਰ ਅਸੀਂ ਲੈ ਕੇ ਆਏ ਹਾਂ।
ਕਾਹਦੇ 'ਚ ਲੈ ਕੇ ਆਏ ਤੁਸੀਂ ਭਾਜੀ?
ਮੈਂ ਤਾਂ ਅੰਕਲ ਨੂੰ ਬਾਈਕ ਤੇ ਲੈ ਕੇ ਆਇਆ, ਬਾਕੀ ਉਹਨਾਂ ਦੀ ASI ਸਾਹਿਬ ਸੀਗੇ ਉੱਥੇ, ਉਹਨਾਂ ਦੀ ਗੱਡੀ ਰੁਕੀ ਤੇ ਉਹ ਲੈ ਕੇ ਆਏ ਨਾਲ।
ਕਿੰਨੇ ਕੇ ਜਣੇ ਸੀ ਆਟੋ 'ਚ ਭਾਜੀ?
4 ਤੋਂ 5 ਜਣੇ ਦੇ ਵਿੱਚ ਇੰਨੇ ਸੀਗੇ।
ਨਹੀਂ, ਕਿਸੇ 'ਚ ਵੱਜਾ ਆਟੋ ਜਾਂ ਕਿੱਦਾਂ?
ਨਹੀਂ, ਵੱਜਾ ਨਹੀਂ, ਟਾਇਰ ਖੁੱਲ ਗਿਆ ਆਟੋ ਦਾ।
ਕਿਹੜੀ ਜਗ੍ਹਾ ਤੇ
ਸ਼ੂਗਰ ਮਿਲ ਪੁਲ ਦੇ ਉੱਤੇ।
ਤੇ ਪਤਾ ਲੱਗਾ ਭਾਜੀ ਕਿੱਥੋਂ ਦੀਆਂ ਸਵਾਰੀਆਂ?
ਇਹ ਰੁੜਕੀ ਦੇ ਆ, ਰੁੜਕੀ ਪਿੰਡ ਦੇ ਆ।
ਇੱਥੇ ਫਗਵਾੜੇ ਵੱਲ ਆਉਂਦੇ ਪਏ ਸੀਗੇ?
ਇਹ ਫਗਵਾੜੇ ਪੁਲ ਦੇ ਉੱਤੇ ਸੀਗੇ, ਜਾਂਦੇ ਪਏ ਸੀਗੇ, ਪੁਲ ਥੱਲੇ ਦੀ ਕ੍ਰਾਸ ਕਰਨਾ ਯੂ ਟਰਨ।
ਹਾਂਜੀ ਸੋਹਣ ਭਾਜੀ, ਪਹਿਲਾਂ ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਆ ਜਿਹੜਾ ਪੁੰਨ ਦਾ ਕੰਮ ਕੀਤਾ ਕਿ ਸਵਾਰੀਆਂ ਲੈ ਕੇ ਆਏ ਆ। ਕੀ ਮਾਮਲਾ ਜੀ ਸਾਰਾ ਸਰ?
ਇਹ ਮਾਮਲਾ ਹੈ ਜੀ ਜਿਹੜਾ ਸ਼ੂਗਰ ਮਿਲ ਚੌਂਕ ਜੇ ਗੰਨਾ ਮਿਲ ਦੇ ਸਾਹਮਣੇ ਮੈਂ ਲੰਘਣ ਲੱਗਾ ਸੀਗਾ ਤੇ ਮੈਂ ਦੇਖਿਆ ਵੀ ਇੱਕ ਆਟੋ ਜਿਹਦਾ ਅਚਾਨਕ ਉਹਦਾ ਰਿਮ ਖੁੱਲ ਗਿਆ, ਜਿਹਦੇ ਨਾਲ ਉਹ ਪਲਟ ਗਈ। ਉਹਦੇ ਵਿੱਚ ਪੰਜ ਛੇ ਸਵਾਰੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਚਾਰ ਸਵਾਰੀਆਂ ਦੇ ਕਾਫੀ ਸੱਟਾਂ ਲੱਗੀਆਂ। ਤੇ ਮੈਂ ਦੇਖਿਆ ਵੀ ਮੈਂ ਉਹਨਾਂ ਦੇ ਵਿੱਚੋਂ ਫਿਰ ਜਿਹੜੀ ਲੇਡੀ ਸਵਾਰੀਆਂ ਸੀ ਦੋ, ਤੇ ਉਹਨਾਂ ਨੂੰ ਲੈ ਕੇ ਹਸਪੀਟਲ ਪਹੁੰਚਿਆ ਵਾਂ ਤੇ ਜੋ ਕਾਫੀ ਕਾਫੀ ਸੱਟਾਂ ਲੱਗੀਆਂ ਉਹਨਾਂ ਨੂੰ।
ਸਵਾਰੀਆਂ ਦੇ ਨਾਲ ਬੱਚੇ ਵੀ ਸੀਗੇ, ਉਹ ਕਿੱਦਾਂ ਨੇ?
ਦੋ ਬੱਚੇ ਸੀਗੇ, ਬੱਚਿਆਂ ਦੇ ਤਾਂ ਮਾਈਨਰ ਆ, ਬਚਾਅ ਹੋ ਗਿਆ ਬੱਚਿਆਂ ਦਾ। ਤੇ
ਤੇ ਤੁਸੀਂ ਸਰ ਕਿੱਥੇ ਜਾ ਰਹੇ ਸੀਗੇ?
ਮੈਂ ਬੱਸ ਸਟੈਂਡ ਵੱਲੋਂ ਜਾ ਰਿਹਾ ਸੀਗਾ, ਚਾਹਲ ਚੌਂਕ ਵੱਲੋਂ ਆਇਆ ਸੀਗਾ।
ਓਕੇ।
ਤੇ ਬੱਸ ਸਟੈਂਡ ਜਾਣਾ ਸੀਗਾ।
ਤੇ ਟਾਇਰ ਵਗੈਰਾ ਖੁੱਲਾ ਕਹਿੰਦੇ ਆਟੋ ਦਾ?
ਟਾਇਰ ਖੁੱਲਾ ਆਟੋ ਦਾ।
ਕੋਈ ਲੱਗੀ ਤਾਂ ਨਹੀਂ ਗੱਡੀ ਵਗੈਰਾ ਤਾਂ ਲੱਗੀ ਵਿੱਚ ਕੋਈ?
ਨਹੀਂ, ਗੱਡੀ ਕੋਈ ਨਹੀਂ ਲੱਗੀ, ਉਹਦਾ ਸੰਤੁਲਨ ਖੋ ਗਿਆ ਜਿਹਦੇ ਕਰਕੇ ਉਹ ਪਲਟ ਗਈ।
ਤੇ ਕੰਡੀਸ਼ਨ ਠੀਕ ਹੈ ਸਾਰਿਆਂ ਦੀ ਸਰ?
ਕੰਡੀਸ਼ਨ ਫਿਲਹਾਲ ਠੀਕ ਆ, ਸੱਟਾਂ ਹੈਗੀਆਂ ਪਰ ਫਿਲਹਾਲ ਠੀਕ ਹੈ।
ਠੀਕ ਹੈ। ਬਾਬੇ, ਕੀ ਨਾਂ ਜੀ ਆਪਣਾ?
ਮੇਰਾ ਨਾਂ ਬਲਬੀਰ ਚੰਦ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਘੀਨਪੁਰ ਤੋਂ ਰੁੜਕੀ ਦੇ ਨਾਲ ਆ।
ਇਹ ਹੋਇਆ ਕਿੱਦਾਂ ਅੰਕਲ ਐਕਸੀਡੈਂਟ ਸਾਰਾ ਇਹ?
ਪਤਾ ਨਹੀਂ ਜੀ।
ਤੁਸੀਂ ਕਾਹਤੇ ਸੀਗੇ?
ਮੈਂ ਮੂਹਰੇ ਬੈਠਾ ਸੀ।
ਨਹੀਂ, ਕਾਹਦੇ 'ਚ ਬੈਠੇ ਸੀਗੇ?
ਆਟੋ 'ਚ।
ਤੇ ਕਿੰਨੀਆਂ ਸਵਾਰੀਆਂ ਸੀਗੀਆਂ ਆਟੋ 'ਚ?
ਆਟੋ 'ਚ ਮੇਰਾ ਖਿਆਲ ਵੀ ਬਾਕੀ ਤਾਂ
ਨਹੀਂ, ਨਾਲ ਤੁਹਾਡੇ ਘਰ ਦੇ ਸੀਗੇ?
ਮੇਰੇ ਨੂੰਹ ਆ।
ਅੱਛਾ ਜੀ।
ਮੇਰੇ ਪੋਤਾ ਪੋਤੀ ਆ।
ਤੇ ਹੋਇਆ ਮਾਰੀ ਕਿੱਦਾਂ, ਗੱਡੀ ਕਿੱਦਾਂ ਮਾਰੀ ਬੰਦੇ ਨੇ?
ਪਤਾ ਨਹੀਂ ਕਿ ਕੀ ਕਿੱਦਾਂ ਹੋਈ ਆ, ਟਾਇਰ ਖੁੱਲ ਗਿਆ, ਉਹ ਤਾਂ ਮੈਨੂੰ ਪਤਾ ਨਹੀਂ ਕੋਈ ਕਿੱਦਾਂ ਹੋਇਆ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਮੈਂ ਆਪਣੀ ਘਰ ਵਾਲੀ ਦੇ ਖਬਰ ਨੂੰ ਆਇਆ।
ਅੱਛਾ ਜੀ, ਉਹ ਦਾਖਲ ਸੀਗੇ ਪਹਿਲਾਂ ਕਿਤੇ?
ਉਹ ਦਾਖਲ ਆ ਤੇ ਦੁਆਬਾ ਹਸਪੀਟਲ।
ਅੱਛਾ ਜੀ, ਕਿਹੜੇ ਹਸਪਤਾਲ ਦਾਖਲ ਹੋ?
ਦੁਆਬਾ।
ਠੀਕ ਹੈ ਜੀ।
ਹਾਂਜੀ ਭਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਨੂ ਆ।
ਇਹ ਕੀ ਮਾਮਲਾ ਜਿਹੜਾ ਸੱਟਾਂ ਲੱਗੀਆਂ, ਤੁਸੀਂ ਹਸਪਤਾਲ ਆਏ ਆ?
ਇੱਥੋਂ ਮੈਂ ਸਰਕਾਰੀ ਹਸਪਤਾਲ ਮੂਹਰੇ ਇੱਥੋਂ ਸਵਾਰੀ ਚੱਕ ਕੇ ਲੈ ਗਿਆ ਮੋੜ ਤੋਂ।
ਹਾਂਜੀ।
ਬਸ ਉੱਥੇ ਗਾਂਹ ਜਾਂ ਬਰਾਈ ਦੇ ਉੱਤੇ ਗਏ ਆ, ਗੱਡੀ ਹੱਬ ਟੁੱਟ ਗਈ ਤੇ ਪਲਟ ਗਈ।
ਤੁਸੀਂ ਆਟੋ ਡਰਾਈਵਰ ਆ?
ਹਾਂਜੀ।
ਤੇ ਕਿੱਥੋਂ ਆ ਰਹੇ ਸੀ ਤੇ ਆਪਾਂ ਕਿੱਥੇ ਜਾ ਰਹੇ ਸੀ?
ਬਸ ਇੱਥੇ ਜਾ ਕੇ ਬੱਸ ਸਟੈਂਡ ਜਾ ਰਿਹਾ ਸੀ।
ਤੇ ਕਿੰਨੀਆਂ ਸਵਾਰੀਆਂ ਸੀ ਆਟੋ 'ਚ?
ਪੰਜ ਸਵਾਰੀਆਂ ਸੀ।
ਤੇ ਬਾਕੀ ਸਵਾਰੀਆਂ ਦੀ ਹਾਲਤ ਕਿੱਦਾਂ?
ਤਿੰਨਾਂ ਦੇ ਜ਼ਿਆਦੇ ਆ, ਦੋਵਾਂ ਦੇ ਮਾੜੀ ਮੋਟੀ ਆ।
ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਆ?
ਮੇਰੇ ਆਹ ਤਾਂ ਬਾਂਹ ਟੁੱਟ ਗਈ ਲੱਗਦਾ, ਆਹ ਬਾਂਹ ਚੱਲ ਹੋਈ ਆ, ਜਾਂ ਪਸਲੀਆਂ ਟੁੱਟ ਗਈਆਂ ਮੇਰੀਆਂ, ਪਸਲੀਆਂ ਦੋ ਦੀਆਂ।
ਠੀਕ ਹੈ।